ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਆਪ ਜੀ ਮਹਾਨਗਰ ਕੀਰਤਨ ਦੇ ਦਰਸ਼ਨ ਦੀਦਾਰੇ ਕਰ ਰਹੇ ਹੋ, ਇਹ ਮਹਾਨਗਰ ਕੀਰਤਨ ਧੰਨ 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 ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਮਹਾਨ ਨਗਰ ਕੀਰਤਨ।
ਇੱਕ ਮਿੰਟ ਲਾ ਦੇ ਬਾਈ।
ਕੀ ਉਹ ਆਵਾਜ਼ ਤਾਂ ਤੁਸੀਂ ਆਪਦਾ ਕਰੀ ਜਾਂਦੇ ਯਾਰ, ਉਹ ਆਵਾਜ਼ ਦੇਈ ਜਾਂਦੇ ਲਾ ਦੱਸ। ਐ ਥੋੜਾ ਗੱਲ।
ਗੁਰਦੁਆਰਾ ਧੋਬੜੀ ਸਾਹਿਬ ਤੋਂ ਆਰੰਭ ਹੋਇਆ ਹੈ। ਇਸ ਨਗਰ ਕੀਰਤਨ ਨੂੰ ਆਰੰਭ ਹੋਏ ਨੂੰ ਤਕਰੀਬਨ 2.5 ਮਹੀਨੇ ਹੋ ਚੁੱਕੇ ਹਨ। 2.5 ਮਹੀਨਿਆਂ ਬਾਅਦ
ਕਮਾਲ ਕਰਤੀ ਯਾਰ, ਤੁਸੀਂ ਆਪਦੇ ਯਾਰ ਫਿਰ ਉਹ ਆਵਾਜ਼ਾਂ ਦੇਈ ਜਾਂਦੇ, ਬਾਅਦ ਚ ਮੇਰੀ ਬੇਇੱਜ਼ਤੀ ਕਰਾਓਗੇ।
ਪੜਾਅ ਹੁੰਦਾ ਹੋਇਆ ਨਗਰ ਕੀਰਤਨ।
ਬੇਇੱਜ਼ਤੀ ਕਰ ਕਮੇਟੀ ਵਾਲੇ ਕਰਨਗੇ ਤਾਂ ਤੁਸੀਂ ਆਪਦਾ ਵੇਖ ਨਾ ਛੱਡ ਯਾਰ।
ਸੰਗਤਾਂ ਨੂੰ ਬੇਨਤੀ ਹੈ ਕਿ ਜਿੱਥੇ ਆਪ ਜੀ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ
ਕਿਵੇਂ? ਉਹਨੇ ਜੋ ਬੰਦ ਕਰਾਇਆ ਉਹ ਸਤਿਕਾਰ ਨਾਲ, ਜਦੋਂ ਬਾਅਦ ਚ ਟਾਈਮ ਲੱਗ ਜਾਂਦਾ।
ਪਾਲਕੀ ਸਾਹਿਬ
ਕਿਸੇ ਨੇ ਲੈਣਾ ਗਾ।
ਜੋ ਬੱਸ ਹੈ,
ਮੇਰੀ ਮਰਜ਼ੀ। ਕਰਾ ਦੇ, ਕਰਾ ਦੇ।
ਬੰਦ ਕਰ ਵੀਡੀਓ। ਧੰਨ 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 ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਇਤਿਹਾਸਕ ਸ਼ਸਤਰ ਸ਼ੋਭਾਇਮਾਨ ਕੀਤੇ ਹੋਏ ਹਨ ਭਾਈ। ਪਾਲਕੀ ਸਾਹਿਬ ਵਾਲੀ ਗੱਡੀ ਦੇ ਪਿਛਲੇ ਪਾਸੇ ਜੋ ਬੱਸ ਹੈ, ਉਸ ਵਿੱਚ ਇਤਿਹਾਸਕ ਸ਼ਸਤਰ ਸ਼ੋਭਾਇਮਾਨ ਕੀਤੇ ਗਏ ਹਨ ਭਾਈ। ਸੰਗਤਾਂ ਨੂੰ ਬੇਨਤੀ ਹੈ ਕਿ ਜਿੱਥੇ ਆਪ ਜੀ ਪਵਿੱਤਰ ਪਾਲਕੀ ਦੇ ਦਰਸ਼ਨ ਦੀਦਾਰੇ ਕਰ ਰਹੇ ਹੋ, ਉੱਥੇ